ਜਿਹੜਾ ਵਾਹਿਗੁਰੂ ਦੇ ਭੈ 'ਚ ਰਹਿੰਦਾ ਹੈ ਨਾ, ਸੱਚੀ ਮੁੱਚੀ ਦੁੱਖ ਸੁੱਖ ਜਿਹੜੇ ਆਉਂਦੇ ਨੇ, ਇਹ ਮਹਾਰਾਜ ਸਮਝਦੇ ਆ ਕਿਤੇ ਡਿੱਗ ਨਾ ਪਵੇ, ਇਹ ਡੋਲ ਨਾ ਜਾਏ। ਇਹਨੂੰ ਵਾਰ-ਵਾਰ ਸਿੱਧੀ ਗੱਲ ਜੀ, ਘੁਮਿਆਰ ਘੜੇ ਨੂੰ ਉੱਤੋਂ ਕੁੱਟਦਾ ਹੈ। ਹਾਂਜੀ ਵਾਹਿਗੁਰੂ, ਮੈਂ ਕਿਸੇ ਜਾਤ ਨੂੰ ਨਹੀਂ ਕਹਾਂਗਾ, ਹੱਥ ਜੋੜ ਕੇ ਬੇਨਤੀ ਜੇ, ਕੁੰਭ ਬਣਾਉਣ ਵਾਲਾ ਵੀਰ, ਘੜੇ ਬਣਾਉਣ ਵਾਲਾ ਵੀਰ ਘੜੇ ਨੂੰ ਉੱਤੋਂ ਕੁੱਟਦਾ ਹੈ ਨਾ, ਜੇ ਆਪਾਂ ਬਣਾਉਂਦਿਆਂ ਦੇਖਿਆ ਤੇ ਲੋਕਾਂ ਦੀ ਨਜ਼ਰ 'ਚ ਇਹ ਵੇ ਵੀ ਇਹ ਤਾਂ ਮਿੱਟੀ ਇੰਨੀ ਮਿਹਨਤ ਕਰਕੇ ਤੋੜਦਾ ਨਹੀਂ, ਉੱਤੋਂ ਕੁੱਟਦਾ ਹੈ, ਥੱਲਿਓਂ ਸਹਾਰਾ ਦਿੰਦਾ ਹੈ। ਤੇ ਜੇ ਪਈਏ ਕੁੱਟਣਾ ਕਿਉਂ ਪਿਆ ਹੈ? ਉਹ ਕਹਿੰਦਾ ਕੁੱਟਣਾ ਇਸ ਕਰਕੇ ਆ, ਬਾਜ਼ਾਰ ਵਿੱਚ ਇਹਦੀ ਕੀਮਤ ਪੈ ਜਾਏਗੀ। ਜੇ ਦੁੱਖ ਉੱਤੋਂ ਸੱਟ ਪੈਂਦੀ ਹੈ ਨਾ, ਤੇ ਯਾਦ ਰੱਖਿਓ ਉਦੋਂ ਗੁਰੂ ਗ੍ਰੰਥ ਸਾਹਿਬ ਪਿਆਰਾ ਵੀ ਬੜਾ ਲੱਗਦਾ ਹੈ। ਉਦੋਂ ਫਿਰ ਸਤਿਗੁਰੂ ਅੰਦਰੋਂ ਸਹਾਰਾ ਦਿੰਦਾ ਹੈ, ਸ਼ਬਦ ਦੀ ਓਟ ਦਿੰਦਾ ਹੈ। ਤੇ ਫਿਰ ਸਤਿਗੁਰੂ ਦੱਸਦੇ ਆ ਕਿ ਇਹ ਕੁੰਭ ਦੀ ਤਰ੍ਹਾਂ ਬਾਹਰੋਂ ਸੱਟਾਂ ਪੈਂਦੀਆਂ ਨੇ, ਅੰਦਰੋਂ ਸ਼ਬਦ ਦਾ ਗੁਰੂ ਜੀ ਸਹਾਰਾ ਦਿੰਦੇ ਆ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ, ਮੈਂ ਫਿਰ ਬੇਨਤੀ ਕਰਾਂ ਕਿ ਕੀ ਜੋਗਾ ਛੱਡ ਕੇ ਆਇਆ, ਵਿਆਹ ਹੋਇਆ, ਪਰ ਉੱਥੇ ਜੇ ਇਸ ਸਾਖੀ ਦੀ ਵਿਆਖਿਆ ਫੁਰਨਿਆਂ ਦੇ ਆਧਾਰ ਤੇ ਰੂਹਾਨੀਅਤ ਤੇ ਕਰੋ ਤੇ ਫਿਰ ਇਹਦਾ ਰਿਜ਼ਲਟ ਕੁਝ ਹੋਰ ਨਿਕਲਦਾ ਹੈ। ਅਸੀਂ ਇਹ ਤਾਂ ਕਹਿੰਦੇ ਹਾਂ ਹੁਕਮ ਮੰਨਿਆ ਭਾਈ ਜੋਗਾ ਜੀ ਚੱਲ ਪਏ, ਅਜੇ ਵਿਆਹ ਹੋਇਆ ਹੈ, ਚਲੋ ਕਈ ਸੱਜਣ ਲਾਵਾਂ ਦਾ ਜ਼ਿਕਰ ਵੀ ਕਰਦੇ ਆ, ਸ਼ਾਦੀ ਹੋਈ ਹੈ, ਪਰ ਤੁਰਦਿਆਂ ਇੱਕ ਫੁਰਨਾ ਆ ਗਿਆ, ਮੇਰੇ ਵਰਗਾ ਇੰਦਰੀ ਜਿੱਤ ਕੋਈ ਨਹੀਂ। ਖਿਆਲ ਹੀ ਸੀ ਨਾ ਵੀ ਮੇਰਾ ਵਿਆਹ ਹੋਇਆ, ਬੰਦੇ ਨੂੰ ਚਾਹ ਹੈ। ਉਹ ਫੁਰਨਾ ਨਿੱਕੀ ਜਿਹੀ ਖੰਗਤਾ ਦਾ, ਗੁਰਮੁਖੋ ਅਸੀਂ ਕਹਿੰਦੇ ਹਾਂ, ਉਹ ਇਹ ਕਹਿੰਦੇ ਹਾਂ ਜੀ ਉਹਨੇ ਕਿਹਾ ਮੇਰੇ ਵਰਗਾ ਹੁਕਮ ਕਿਸ ਨੇ ਮੰਨਿਆ, ਅੰਦਰੂਨੀ ਫੁਰਨਾ ਤੇ ਨਾ ਵੀ ਮੇਰੇ ਤੇ ਇਹ ਵੀ ਵਾਸ਼ਨਾ ਦਾ ਅਸਰ ਨਹੀਂ, ਮੇਰਾ ਵਿਆਹ ਹੋਇਆ, ਮੈਂ ਸੰਜੋਗ ਤੋਂ ਪਹਿਲਾਂ ਆ ਗਿਆ। ਪਰ ਪਿਆਰਿਓ, ਉਸ ਹਉਮੈ ਦੇ ਫੁਰਨੇ ਨੇ ਅਨੰਦਪੁਰ ਸਾਹਿਬ ਆਉਂਦਿਆਂ ਤੱਕ ਉਹ ਰੁੱਖ ਬਣ ਗਿਆ, ਸੱਚੀ ਮੁੱਚੀ ਉੱਥੇ ਅੱਗੇ ਖਲੋ ਗਿਆ। ਇਹ ਗੱਲ ਵੱਖਰੀ, ਉੱਥੇ ਦੋ ਗੱਲਾਂ ਚੱਲੀਆਂ, ਕਿਉਂਕਿ ਕੋਈ ਵੀ ਸਾਖੀ ਜਿਹੜੀ ਏ ਉਹਨੂੰ ਖੰਡਨ ਕਰੀਏ ਨਾ, ਉਹਨੂੰ ਬਾਣੀ ਦੇ ਸ਼ਬਦ ਦੀ ਰੋਸ਼ਨੀ 'ਚ ਦੇਖੀਏ, ਫਿਰ ਤੁਸੀਂ ਦੇਖੋਗੇ ਉਹ ਸਾਖੀ ਦੇ ਕੋਈ ਅਰਥ ਨੇ। ਅਸੀਂ ਜਦੋਂ ਐਤਕੀ ਗਏ ਨਨਕਾਣਾ ਸਾਹਿਬ ਗਏ ਪਿਛਲੇ ਸਾਲ, ਕਿਆਰਾ ਸਾਹਿਬ ਗਏ, ਤੁਸੀਂ ਗਏ ਹੋ ਕਿਆਰਾ ਸਾਹਿਬ ਜਿੱਥੇ ਮਹਾਰਾਜ ਮਹੀਆਂ ਚਾਰੀਆਂ, ਤੇ ਮੈਨੂੰ ਉਹ ਯਾਦ ਆ ਗਿਆ ਮਹਾਰਾਜ ਜੀ ਦੇ ਬੋਲ, ਜਦੋਂ ਮੱਝ ਨੇ ਮਹੀਆਂ ਕੇ ਮੱਝਾਂ, ਮੱਝ ਨੇ ਮੂੰਹ ਮਾਰਿਆ ਮਹੀਂ ਨੇ, ਉਹ ਭੱਟੀ ਜ਼ਿਮੀਂਦਾਰ ਜਿਹੜਾ ਸੀ ਕਲਪ ਉੱਠਿਆ, ਉੱਚੀ ਉੱਚੀ ਬੋਲਣ ਲੱਗਾ। ਮਹਾਰਾਜ ਆਪਣੇ ਆਪੇ 'ਚ ਬੈਠੇ ਸਨ, ਤੇ ਉਹਨੇ ਜਦੋਂ ਰੌਲਾ ਪਾਇਆ, ਹਜ਼ੂਰ ਨੇ ਪਤਾ ਸ਼ਬਦ ਕੀ ਕਿਹਾ? ਭਾਈ ਵੇ, ਤੇਰਾ ਕਿਛ ਨਹੀਂ ਉਜੜਿਆ, ਕੀ ਹੋਇਆ ਜੇ ਕਿਸੇ ਮਹੀਂ ਨੇ ਮੂੰਹ ਮਾਰ ਦਿੱਤਾ। ਜਨਮ ਸਾਖੀ ਦੇ ਬੋਲ ਨੇ, ਭਾਈ ਵੇ ਤੇਰਾ ਕਿਛ ਨਹੀਂ ਉਜੜਿਆ, ਕੀ ਹੋਇਆ ਜੇ ਕਿਸੇ ਮਹੀਂ ਨੇ ਮੂੰਹ ਮਾਰ ਦਿੱਤਾ, ਤੂੰ ਸਬਰ ਕਰ, ਖੁਦਾ ਇਸੇ ਵਿੱਚ ਬਰਕਤ ਘੱਤਸੀ। ਹੁਣ ਆਹ ਜਿਹੜਾ ਸ਼ਬਦ ਹੈ, ਤੂੰ ਸਬਰ ਕਰ, ਖੁਦਾ ਇਸੇ ਵਿੱਚ ਬਰਕਤ ਘੱਤਸੀ, ਇਹ ਕਿੱਡੀ ਵੱਡੀ ਬਾਤ ਹੈ ਜੀ। ਸਤਿਗੁਰੂ ਨੇ ਉਸ ਬੰਦੇ ਨੂੰ ਉਸ ਵਕਤ ਦੋ ਚੀਜ਼ਾਂ ਦੇ ਦਿੱਤੀਆਂ। ਸਬਰ ਕਰ ਦਾ ਮਤਲਬ ਜਿਹੜੀ ਅਵਸਥਾ ਨੂੰ ਅਸੀਂ ਲੱਭਨੇ ਆ ਕਿ ਇੰਦਰੇ ਸੰਤੋਖੇ ਜਾਣ, ਸਬਰ ਚ ਆ ਜਾਣ। ਮੈਂ ਕਹਿੰਦਾ ਉਹ ਕਿੱਡਾ ਵੱਡਾ ਖੁਸ਼ਕਿਸਮਤ ਸੀ ਜਿਹਨੂੰ ਕਹਿਤਾ ਸਬਰ ਕਰ ਤੇ ਖੁਦਾ ਇਸੇ ਵਿੱਚ ਬਰਕਤ ਘੱਤਸੀ। ਇਹਦਾ ਮਤਲਬ ਗੁਰੂ ਦਾ ਬਚਨ, ਤੇਰੇ ਕਿਆਰੇ 'ਚ ਕਦੀ ਕਮੀ ਨਹੀਂ ਆਏਗੀ। ਤੇ ਸੱਚ ਇਹ ਵੇ, ਮੱਝਾਂ ਤਾਂ ਬਾਬਾ ਜੀ ਨੇ ਸਾਰੇ ਤਲਵੰਡੀ ਦੇ ਦੁਆਲੇ ਚਾਰੀਆਂ, ਸਾਚਾਰੀਆਂ ਨਾ, ਪਰ gurdwara ਉੱਥੇ ਬਣਿਆ ਜਿੱਥੇ ਮੱਝ ਨੇ ਮੂੰਹ ਮਾਰਿਆ ਹੈ।